ਨਮਸਕਾਰ ਦੋਸਤੋ ਤੁਸੀਂ ਦੇਖ ਰਹੇ ਹੋ ਮਾਛਵਾੜਾ ਨਿਊਜ਼ ਆਏ ਦਿਨ ਕਈ ਵਾਰ ਦੇਖਣ ਨੂੰ ਮਿਲਿਆ ਹੈ ਕਿ ਸਕੂਲਾਂ ਦੇ ਵਿੱਚ ਅਧਿਆਪਕਾਂ ਵੱਲੋਂ ਬੱਚਿਆਂ ਦੇ ਥੱਪੜ ਤੱਕ ਮਾਰ ਦਿੱਤੇ ਜਾਂਦੇ ਹਨ ਜਿਸ ਨੂੰ ਲੈ ਕੇ ਮਾਪਿਆਂ ਵੱਲੋਂ ਸਖਤ ਕਾਰਵਾਈ ਕਰਨ ਦੀ ਕਿਹਾ ਜਾਂਦਾ ਹੈ ਕਿਉਂ ਹਾਲਾਂਕਿ ਪੰਜਾਬ ਸਰਕਾਰ ਵੱਲੋਂ ਸਖਤ ਹਦਾਇਤਾਂ ਹਨ ਕਿ ਕਿਸੇ ਵੀ ਸਕੂਲ ਦੇ ਵਿੱਚ ਅਧਿਆਪਕਾਂ ਵੱਲੋਂ ਬੱਚਿਆਂ ਨੂੰ ਕੁਝ ਵੀ ਨਹੀਂ ਕਿਹਾ ਜਾਵੇਗਾ ਇਸੇ ਤਰ੍ਹਾਂ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਅਧੀਨ ਆਉਂਦੇ ਇਹ ਸੀਨੀਅਰ ਸੈਕੰਡਰੀ ਸਕੂਲ ਫਤੇਗੜ ਜੱਟਾਂ ਵਿਖੇ ਇੱਕ ਅਧਿਆਪਕ ਨੇ ਇੱਕ ਬੱਚੇ ਦੇ ਕੰਨ ਉੱਤੇ ਥੱਪੜ ਮਾਰਿਆ ਜਿਸ ਕਾਰਨ ਮਾਪਿਆਂ ਨੇ ਭਾਰੀ ਰੋਸ ਜਤਾਉਂਦੇ ਹੋਏ ਕਿਹਾ ਕਿ ਅਧਿਆਪਕ ਦੇ ਉੱਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਸ ਮੌਕੇ ਸਕੂਲ ਦੀ ਪ੍ਰਬੰਧਕ ਕਮੇਟੀ ਦੇ ਟੀਚਰਾਂ ਨੇ ਕੀ ਕਿਹਾ ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਖਬਰ ਖਬਰ ਕਿਹਨਾਮੇ ਤੁਹਾਡਾ ਮੇਰਾ ਨਾਮ ਅਮਿਤਾ ਰਾਣੀ ਜਿਹੜੇ ਸਕੂਲ ਤੋਂ ਹੋਏ ਮਨਕਾਣਾ ਸੈਮ ਸਕੂਲ ਫਟੇਗੜ ਜਟਾ ਹੈ ਕੀ ਪੋਸਟ ਹੈ ਤੁਹਾਡੀ ਮੇਰੀ ਐਜ਼ ਅ ਵਾਈਸ ਪ੍ਰਿੰਸੀਪਲ ਦੀ ਪੋਸਟ ਹੈ ਜੀ ਤੇ ਮੈਨੂੰ ਅੱਜ ਕੋਈ ਪੇਰੈਂਟਸ ਆਏ ਸੀ ਸਕੂਲ ਦੇ ਵਿੱਚ ਕਿਸ ਖਾਸ ਕਦਰ ਲਈ ਆਏ ਸੀਗੇ ਜੀ ਸਰ ਐਕਚੁਅਲ ਦੇ ਵਿੱਚ ਇੱਕ ਟੀਚਰ ਕੋਲ ਉਹਨਾਂ ਇਤਿਆਹ ਦੇ ਵਿੱਚ ਬੱਚੇ ਦੇ ਜਿਵੇਂ ਥੱਪੜ ਮਾਰਨ ਦੀ ਸਾਡੇ ਕੋਲ ਕੰਪਲੇਂਟ ਆਈ ਹੈ। ਉਹਦੇ ਰਿਗਾਰਡਿੰਗ ਆਈ ਸੀ ਉਹ ਐਪਲੀਕੇਸ਼ਨ ਦੇਣ ਵਾਸਤੇ ਕਿ ਟੀਚਰ ਦੇ ਲਈ ਬਣਦੀ ਕਾਰਵਾਈ ਕੀਤੀ ਜਾਵੇ। ਉਹ ਪਰਮਾੜਾ ਕਿਹੜੇ ਪਰਪਸ ਦੇ ਜੀ ਪਤਾ ਲੱਗਾ ਕਿ ਕਿ ਬੱਚੇ ਨੇ ਸ਼ਰਾਬ ਕੀਤੀ ਸੀ ਜਾਂ ਪੜਾਈ ਪਿੱਛੇ ਜੀ ਜਾਂ ਮੈਡਮ ਨੇ ਵੈਸੇ ਕਿਸੇ ਗੱਲ ਪਿੱਛੇ ਪਰਮਾੜਾ ਹੀ ਹੋਣਾ ਪਤਾ ਲੱਗਿਆ। ਹਾਂਜੀ ਕਲਾਸ ਦੇ ਵਿੱਚ ਸ਼ਾਇਦ ਸ਼ਰਾਬਤ ਵਗੈਰਾ ਕੀਤੀ ਸੀ ਉਸ ਕਰਕੇ ਹੀ ਲਗਾਇਆ ਸੀ ਥੱਪੜ ਉਹਨਾਂ ਨੇ। ਤੇ ਬਾਕੀ ਜਿਹੜਾ ਹੈਗਾ ਵਾ ਉਹ ਮਤਲਬ ਕਿ ਮੈਡਮ ਪ੍ਰਿੰਸੀਪਲ ਬਣਾ ਐਬਸੈਂਟ ਨੇ। ਉਹ ਆ ਕੇ ਜਿਵੇਂ ਵੀ ਟੀਚਰ ਕੋਲ ਰਿਪੋਰਟਿੰਗ ਕਰਨਗੇ ਉਹਦੇ ਵਿੱਚ ਤੇ ਦੇਖਿਆ ਜੀ ਕਿੱਛੇ ਨਹੀਂ ਜੀ ਮੈਡਮ ਉਹ ਇਹ ਵੀ ਆਪਣੇ ਇਥੇ ਨਾਲ ਬਲੀਵਾਨ ਪਿੰਡ ਤੋਂ ਨੇ ਮੈਡਮ ਪੇਰੈਂਟਸ ਕਿੱਥੇ ਰਹਿਗੇ ਜੀ ਪੇਰੈਂਟਸ ਫਤਿਹਗੜ ਜੱਟਾਂ ਦੇ ਫਤਿਹਗੜ ਜੱਟਾਂ ਦੇ ਜਿਹੜੀ ਕਲਾਸ ਪੜ੍ਹਦਾ ਸੀਗਾ ਜੀ ਬੱਚਾ ਚੱਫੇ ਦੇ ਵਿੱਚ ਤੇਜ ਦੇ ਵਿੱਚ ਅੱਜ ਕੱਪੜਾ ਮਾਰਨ ਤੋਂ ਬਾਅਦ ਕੋਈ ਗੱਲਬਾਤਾਂ ਨਹੀਂ ਹੋਈ ਜੀ ਕਿਵੇਂ ਜਿਵੇਂ ਕੰਨ ਦੇ ਕੋਈ ਜ਼ਖਮ ਹੋਣ ਆਈ ਜਾਂ ਗੱਲਾਂ ਦੇ ਉੱਤੇ ਨਿਸ਼ਾਨ ਛਪੜਾਏ ਗਿਆ ਕੋਈ ਬਲੀਡਿੰਗ ਹੋਣੀ ਜੇ ਨਹੀਂ ਅਗਲੇ ਦਿਨ ਬੱਚਾ ਸਕੂਲ 'ਚ ਪ੍ਰੈਜ਼ੈਂਸ ਸੀ ਪ੍ਰੈਜ਼ੈਂਸ ਸੀ ਹਾਂ ਜੀ ਬਿਲਕੁਲ ਪ੍ਰੈਜ਼ੈਂਸ ਕੀ ਪਿਛੋਂ ਪ ਉਹਨਾਂ ਨੇ ਇਹੀ ਕਿਹਾ ਕਿ ਸਾਡੇ ਬੱਚੇ ਤੇ ਵੀ ਥੱਪੜ ਲਗਾਇਆ ਵਾ ਤੇ ਵੀ ਇਹਦੇ ਕੰਨ ਦੇ ਵਿੱਚ ਵੀ ਕੰਨ ਦਰਦ ਕਰ ਰਿਹਾ ਸੀ ਦਾ ਘਰ ਜਾ ਕੇ ਬੱਚੇ ਤੇ ਫਿਰ ਉਹ ਤਾਂ ਕਰਕੇ ਨੈਕਸਟ ਡੇ ਆਈ ਸੀ ਉਹਨੇ ਕੀ ਡਿਸੀਜਨ ਲਿਆ ਜੀ ਅਸੀਂ ਜਿਹੜੀ ਪੇਰੈਂਟਸ ਦੀ ਐਪਲੀਕੇਸ਼ਨ ਸਾਡੇ ਜਿਹੜੀ ਅੱਜ ਸਾਡੇ ਕੋਲ ਦੇ ਕੇ ਗਏ ਨੇ ਉਹ ਅਸੀਂ ਐਪਲੀਕੇਸ਼ਨ ਅੱਗੇ ਸਾਡੇ ਟਰੱਸਟ ਆ ਅਸੀਂ ਉਹਨਾਂ ਨੂੰ ਫਾਰਵਰਡ ਕਰ ਦਿੱਤੀ ਹੈ ਤੇ ਜਿਹੜਾ ਟਰੱਸਟ ਉਹਦਾ ਫੈਸਲਾ ਲਊਗਾ ਜਲਦੀ ਲਿਆ ਜਾਊਗਾ ਤੇ ਫਿਚਰ ਤੇ ਜੋ ਵੀ ਟਰੱਸਟ ਲਊਗਾ ਅਸੀਂ ਹਾਂ ਜੀ ਹਾਂ ਜੀ ਬਿਲਕੁਲ ਬਿਲਕੁਲ ਉਹ ਕਿ ਸਾਡੀ ਰਿਕਰੂਟਮੈਂਟ ਵਗੈਰਾ ਸਾਰੀ ਹੋਪ ਹੋਊਗੀ ਕੀ ਕਹਿਣਾ ਚਾਹੋਗੇ ਜੀ ਤੁਸੀਂ ਆਮ ਕਈ ਵਾਰ ਦੇਖਿਆ ਜਦਾ ਸਕੂਲਾਂ ਦੇ ਵਿੱਚ ਜੀ ਟੀਚਰਾਂ ਤੋਂ ਕਈ ਵਾਰ ਪੜ੍ਹਾਈ ਪਿੱਛੇ ਹੀ ਬੱਚੇ ਦੇ ਸੱਟ ਪੜਵਾਉਣਾ ਪੈ ਜਾਂਦਾ ਜੀ ਸਿਣਾਉਣਾ ਵੀ ਪੈ ਜਾਂਦਾ ਹਾਲਾਂਕਿ ਸਰਕਾਰ ਨੇ ਕਿਹਾ ਹੋਇਆ ਜੀ ਵੀ ਕੋਈ ਆਪਾਂ ਬੱਚੇ ਨੂੰ ਨਹੀਂ ਕੁਝ ਸਕਦੇ ਸਕੂਲਾਂ ਦੇ ਵਿੱਚ ਜੀ ਪਰ ਫਿਰ ਵੀ ਟੀਚਰ ਹੈ ਜੀ ਕਦੇ-ਕਦੇ ਗਲਤੀ ਕਰ ਦਿੰਦੇ ਨੇ ਕੀ ਕਹਿਣਾ ਚਾਹੋਗੇ ਜੀ ਇਹਦੇ ਬਾਰੇ ਹੁਣ ਉਸ ਟਾਈਮ ਦੀ ਸਿਚੁਏਸ਼ਨ ਇਨ ਹੈਅਰ ਕੀ ਕਿਹੜੀ ਸਿਚੁਏਸ਼ਨ ਸੀ ਕਿ ਸਿਚੁਏਸ਼ਨ 'ਚ ਟੀਚਰ ਨੇ ਕਦਮ ਚੱਕਣਾ ਹੋਇਆ ਉੱਚਾ ਸੀਗਾ ਜੀ ਤੁਸੀਂ ਟੀਚਰ ਨੂੰ ਫੋਨ ਕਰਕੇ ਪੁੱਛੀ ਹੋਣਾ ਗੱਲਬਾਤ ਕੀਤੀ ਹੋਣੀ ਹੈ ਦੇਖੋ ਜੀ ਅਸੀਂ ਜਿਆਦਾ ਕੱਲ ਜਿਆਦਾ ਮੈਨੇਜਮੈਂਟ ਨਾਲ ਅਸੀਂ ਬਿਜ਼ੀ ਸੀਗੇ ਇੱਧਰ ਠੀਕ ਹੈ ਟੀਚਰ ਨੂੰ ਅਸੀਂ ਪੁੱਛਿਆ ਸੀਗਾ ਉਹਨਾਂ ਨੇ ਕਿਹਾ ਜੀ ਕਲਾਸ ਦੇ ਵਿੱਚ ਕੁਝ ਹੋਇਆ ਵੀ ਉਹਦੇ ਕਰਕੇ ਮਿਲਵਾਇਆ ਜੀ ਮਾਤਾ ਜੀ ਕੀ ਨਾਮ ਆ ਤੁਹਾਡਾ ਜੀ ਮੇਰਾ ਨਾਮ ਸਫਰੰਦੀ ਹੈ ਕਿਹੜੇ ਪਿੰਡ ਤੋਂ ਆ ਜੀ ਫਟੇਗੜ ਜੱਟਾ ਹਾਂ ਤੁਸੀਂ ਟੀਚਰ ਉਹ ਗਏ ਮੈਂ ਆਨ ਮੈਡਮ ਨੂੰ ਜਾਨੀ ਉਹਦੇ ਨਾਲ ਮਾਰਕਟਾਈਜੀ ਕਰਦੇ ਨੂੰ ਉਹਨਾਂ ਨੇ ਘਰੇ ਆ ਕੇ ਮੈਨੂੰ ਦੱਸਣਾ ਤੇ ਐਸੀ ਕਹਿ ਦੇਣਾ ਵੀ ਚੱਲ ਕੋਈ ਗੱਲ ਨਹੀਂ ਕੁਛ ਨਹੀਂ ਹੁੰਦਾ ਹੈਗਾ ਵੀ ਤੂੰ ਹੀ ਖਰਾਬ ਤਾਂ ਨਹੀਂ ਕੀਤੀ ਉਹਨੇ ਕਹਣਾ ਲੈ ਪੜਾਈ ਦੇ ਵਿੱਚ ਵੀ ਕੋਈ ਕੰਮ ਕੀਤਾ ਉਹਨੇ ਕਹਣਾ ਸਾਰਾ ਕੀਤਾ ਤੇ ਫਿਰ ਇੱਕ ਦਿਨ ਮੁੰਡੇ ਨੇ ਉਹਦੇ ਉਹਨਾਂ ਦਾ ਕੋਈ ਹੈਗਾ ਬੱਚਾ ਉਹਨੇ ਕਾਫੀ ਘੁੱਟਿਆ ਕਾਫੀ ਘੁੱਟੇ ਤੋਂ ਬਾਅਦ ਦੇ ਵਿੱਚ ਇਹਨੇ ਵੀ ਇੱਕ ਅੱਧੀ ਕੋਈ ਬਿਮਾਰੀ ਹੋਣੀ ਹੈ ਸ਼ਾਇਦ ਪਰ ਉਸ ਤੋਂ ਬਾਅਦ ਦੇ ਵਿੱਚ ਫਿਰ ਮੈਡਮ ਨੇ ਜਦੋਂ ਨੇ ਮੈਡਮ ਨੂੰ ਦੱਸਿਆ ਮੈਡਮ ਨੇ ਐ ਇਹ ਕੰਨਾ ਤੇ ਮਾਰੀ ਐ ਨਾ ਪਿੱਛੇ ਮਾਰੀ ਐ ਤੇ ਬਹੁਤ ਜਾਨ ਕੁੱਟਿਆ ਇਹਨੂੰ ਫਿਰ 8ਵੇਂ ਪੀੜੇ ਦੇ ਬੱਚੇ ਨੇ ਮੈਨੂੰ ਦੱਸਿਆ ਕਹਿੰਦੇ ਕਹਿੰਦੇ ਆਇਆ ਜਦੋਂ ਸਕੂਲੋਂ ਛੁੱਟੀ ਦੇ ਕਹਿੰਦਾ ਦਾਦੀ 8ਵੇਂ ਪੀੜੇ ਦੇ ਵਿੱਚ ਮੈਂ ਸਾਰਾ ਪੂਲ ਫੁੰਦਾ ਰਿਹਾ ਮੈਂ ਵੇਰੇ ਨੂੰ ਗੁੱਸੇ ਹੋਈ ਮੈਂ ਕਿਹਾ ਵੀ ਸ਼ਾਇਦ ਤੂੰ ਨਾ ਕੁਛ ਕਹਾ ਉਹ ਕਹਿੰਦਾ ਦਾਦੀ ਕੈਮਰਾ ਕਢਾ ਕੇ ਦੇਖ ਲੈ ਕਿੰਨੀ ਉਮਰ ਹੈ ਜੀ ਬੱਚੇ ਦੀ ਬੱਚੇ ਦੀ ਉਮਰ ਦੇੰਦਾ 11 ਸਾਲ ਹੈ ਕਿਹੜੀ ਕਲਾਸ ਪੜਦਾ ਜੀ 5ਵੀਂ ਕਲਾਸ ਹੈ ਜੀ ਅੱਛਾ ਫਿਰ ਕੀ ਹੋਇਆ ਜੀ ਫਿਰ ਉਹ ਦੂਜੇ ਦਿਨ ਚਲੇ ਉਹਦੇ ਪਾਪਾ ਨੂੰ ਦੱਸਿਆ ਇਹ ਪਾਪਾ ਇਹਦੇ ਗਏ ਦੂਸਰੇ ਦਿਨ ਤੇ ਲੋ ਉਹ ਨਾਲ ਨੂੰ ਕਮੇਟੀ ਆਇਆ ਨੂੰ ਲੈ ਕੇ ਦੀ ਇਹ ਸਾਰਾ ਕੁਛ ਦੱਸਿਆ ਸਾਰਾ ਕੁਛ ਨੰਨੋ ਲਿਖ ਕੇ ਦੇ ਦਿੱਤਾ ਬੱਚੇ ਨੂੰ ਤਿੰਨ ਦਵਾਈ ਦਵਾਈ ਸੀ ਜੀ ਦਵਾਈ ਸੇਵਲ ਦੇ ਵਿੱਚ ਦਵਾਈ ਸੀ ਜੀ ਅੰਜਲੀ ਜਾਨੇ ਲੈ ਕੇ ਗਏ ਸੀ ਕਿੰਨੇ ਵਜੇ ਗਏ ਸੀ ਜੀ ਲੈ ਜੀ ਅੱਜ ਲੈ ਕੇ ਗਏ ਨੇ ਜੀ ਨਹੀਂ ਜੀ ਉਦਨੇ ਉਸੇ ਦਿਨ ਸ਼ਾਮ ਨੂੰ ਲੈ ਕੇ ਗਏ ਸੀ ਕਿਹੜੇ ਹਸਪਤਾਲ ਜੀ 6 ਦੇ ਕੋਲ ਮੁਕਲਾ ਲੈ ਕੇ ਗਏ ਨੇ ਕਿੰਨੇ ਵਜੇ ਪਤਾ ਕੋਈ ਕਿੰਨੇ ਕਰਕੇ ਲੈ ਗਏ ਨੇ ਜੀ ਨਾਲ ਟਾਈਮ ਹੋਊਗਾ ਜੀ ਮੈਨੂੰ ਲੱਗਦਾ ਸਾਲਾ ਫੇਕ ਦਾ ਟਾਈਮ ਹੋਊਗਾ ਹਾਂ ਜੀ ਹਾਂ ਜੀ ਹਾਂ ਇੰਨਾ ਕੇ ਆਈਡੀ ਆ ਜਾਣਗੀ इनके टाइम लैके गए जलों तो बचे उड़वा लो दूजे दिन तो बच्चा स्कूले गया हाँ जी गया कल असि गया एक्शन ਉਹ ਤੁਸੀਂ ਕੀ ਚਾਹੁੰਦੇ ਹੋ ਜੀ ਪਛਾਹਣ ਅਸਲੀ ਇਨਸਾਫ ਚਾਹੁੰਨੇ ਆ ਅੱਜਕੱਲ ਸਾਰਾ ਇਨਸਾਫ ਮਿਲਣਾ ਚਾਹੀਦਾ ਤੇ ਮੈਡਮ ਵੀ ਬਦਲੀ ਹੋਣੀ ਚਾਹੀਦੀ ਐ ਇੱਥੇ ਠੀਕ ਹੈ ਜੀ ਬੱਚਾ ਠੀਕ ਹੈ ਮੈਂ ਬੱਚਾ ਠੀਕ ਹੈ ਵੈਸੇ ਦਵਾਈ ਦਵਾਉਣ ਗਏ ਹੋ ਜਾਂ ਕੰਨ ਦੁਖਦੇ ਨੇ ਉਹਨਾਂ ਦੇ ਚਾੜਦਾ ਕਰਦੇ ਨੇ ਅੱਛਾ ਬੰਨੇ ਤੇ ਵੈਸੇ ਹੁਣ ਥੇ ਇੱਥੇ ਹੀ ਆਗੇ ਨਾਲ ਉਹ ਦਰਦ ਦੀ ਦਵਾਈ ਦਵਾ ਕੇ ਲੈਂਦੀ ਅੱਜ ਵੀ ਲੈ ਕੇ ਗਈ ਤੇ ਵੈਸੇ ਵੈਸੇ ਥੋੜੇ ਜਿਹੇ ਮੈਡਮ ਸਾਨੂੰ ਡਰਾਪੇ ਦਿੰਦੇ ਆ ਕੀ ਲੋਜ ਮੈਡਮ ਦਾ ਜਿਹੜਾ ਥੱਪੜ ਮਾਰਦਾ ਕੋਈ ਮੈਡਮ ਦਾ ਨਾਮ ਜਸਪ੍ਰੀਤ ਉਹ ਚਿੱਟੇ ਚੱਲਿਆ ਨਾ ਉਹ ਮੱਨਿਆ ਮ ਇਹ ਵਾਕੀ ਮੈਡਮ ਨੂੰ ਫੋਨ ਚਾਹੁੰਦੇ ਨੇ ਛੋਟਾ ਹਾਂਜੀ ਹਾਂ ਆਉਂਦੇ ਨੇ ਸਾਨੂੰ ਜਦੋਂ ਜੇ ਵੀ ਕੇਸ ਕਰਾਉਗੋ ਮੈਂ ਐ ਕਰਾਉਗੋ ਥੋੜਾ ਜਿਹਾ ਡਰਾਪ ਦੇ ਜੀ ਮੇਰੇ ਤੋਂ ਉਹ ਕਹੋ ਸੋਣਿਆ ਹਾਂ ਜੀ ਨਾ ਨਾ ਮੈਡਮ ਮੈਡਮ ਹਾਂਜੀ ਹਾਂ ਅੱਛਾ ਜੀ ਹਾਂਜੀ ਤੇ ਥੋੜੀ ਮੈਡਮ ਨਾਲ ਗੱਲਬਾਤ ਹੋ ਜੀ ਨਹੀਂ ਸਾਡੀ ਮੈਡਮ ਨੇ ਮੇਰੀ ਨਹੀਂ ਹੋਈ ਹੈਗੀ ਮੈਂ ਸਾਡੀ ਮੈਡਮ ਨਾਲ ਹੋਈ ਹੈ ਦੇ ਨਾਂ ਮੇਰੇ ਬੇਟੇ ਦੀ ਹੋਈ ਹੈ ਨਾ ਮੇਰੇ ਫੋਨ ਤੇ ਸਾਬਨਾ ਉਹ ਮਤਲਬ ਉਹ ਫੈਸਲੇ ਵਾਲੇ ਵੀ ਸ਼ਾਇਦ ਜਾਂ ਕਮੇਟੀ ਮੈਂਬਰਾਂ ਨਾਲ ਹੋਈ ਗਏ ਤੇ ਉਹਨਾਂ ਨੇ ਕਿਹਾ ਕੋਈ ਨਹੀਂ ਹਾਂਜੀ ਉਹ ਕਹਿੰਦੇ ਅਸੀਂ ਡਿਸੀਜਨ ਲਵਾਂਗੇ ਜੀ ਹਾਂਜੀ